Pong Dam ਦੇ ਵਿੱਚ ਪਾਣੀ ਦਾ ਪੱਧਰ ਨਹੀਂ ਘਟ ਰਿਹਾ। ਖਤਰੇ ਦੇ ਨਿਸ਼ਾਨ ਤੋਂ ਮਹਿਜ਼ 1.5 ਫੁੱਟ ਹੇਠਾਂ ਪਾਣੀ ਰਹਿ ਗਿਆ। ਪਾਣੀ ਦਾ ਪੱਧਰ 1378.46 ਫੁੱਟ ਤੇ ਪਹੁੰਚ ਚੁੱਕਾ ਹੈ। ਖਤਰੇ ਦਾ ਨਿਸ਼ਾਨ ਜਦਕਿ 1380 ਫੁੱਟ ਹੈ। ਸ਼ਾਹ ਨਹਿਰ ਬੈਰਾਜ ਤੋਂ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਪਹਾੜਾਂ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਦਰਅਸਲ Pong Dam ਦੇ ਵਿੱਚ ਪਾਣੀ ਦੀ ਆਮਦ ਜਾਰੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਾਣੀ ਦਾ ਪੱਧਰ ਹੋਰ ਵੀ ਵੱਧ ਸਕਦਾ ਹੈ। ਬਿਆਸ ਦਰਿਆ ਦੇ ਵਿੱਚ ਪਾਣੀ ਛੱਡਣ ਦੇ ਕਾਰਨ ਖਤਰਾ ਲਗਾਤਾਰ ਵੱਧ ਰਿਹਾ। ਪੰਜਾਬ ਤੇ ਹਿਮਾਚਲ ਦੇ ਕਈ ਪਿੰਡਾਂ ਦੇ ਵਿੱਚ ਇਹ ਖਤਰਾ ਵਧਿਆ ਹੋਇਆ। ਪੰਜਾਬ ਹਿਮਾਚਲ ਦੇ ਵਿੱਚ ਬਿਆਸ ਦਰਿਆ ਲਗਾਤਾਰ ਉਫਾਨ ਤੇ ਹੈ ਤੇ ਜਿਹੜੇ ਬਿਆਸ ਦੇ ਨਾਲ ਲੱਗਦੇ ਇਲਾਕੇ ਨੇ, ਜਿਹੜੇ ਨਾਲ ਲੱਗਦੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਲੋਕਾਂ ਦੇ ਖੇਤਾਂ ਦੇ ਵਿੱਚ, ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ। ਜਿਵੇਂ ਕਿ ਵੱਖ-ਵੱਖ ਜਗ੍ਹਾਵਾਂ ਦੀਆਂ ਤੁਹਾਨੂੰ ਅਸੀਂ ਫਾਜ਼ਿਲਕਾ ਦੀਆਂ, ਤਰਨਤਾਰਨ ਦੀਆਂ ਵੀ ਤਸਵੀਰਾਂ ਵਿਖਾਈਆਂ ਨੇ, ਕਿਉਂਕਿ Pong Dam ਦੇ ਵਿੱਚ ਜੋ ਪਾਣੀ ਦਾ ਪੱਧਰ ਵਧਿਆ ਤਾਂ ਉਸ ਤੋਂ ਬਾਅਦ ਚ ਅੱਗੇ ਬਿਆਸ ਦਰਿਆ ਦੇ ਵਿੱਚ ਇਸ ਪਾਣੀ ਨੂੰ ਰਿਲੀਜ਼ ਕੀਤਾ ਜਾਂਦਾ ਹੈ, ਤਾਂ ਫਿਰ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਾਰਨ ਕਈ ਜਗ੍ਹਾਵਾਂ ਤੇ ਕਈ ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇ ਸਲਾਰੀਆ ਜੁੜ ਚੁੱਕੇ ਨੇ। ਵਿਜੇ, Pong Dam ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ, ਤਾਜ਼ਾ ਅਪਡੇਟ ਕੀ ਹੈ, ਖਤਰੇ ਦਾ ਨਿਸ਼ਾਨ ਕਿੰਨਾ ਹੈ ਤੇ ਇਸ ਵਾਰ ਇਸ ਵੇਲੇ ਲੈਵਲ ਕੀ ਹੈ ਪਾਣੀ ਦਾ?
ਜੀ ਪਹਿਲਾਂ
ਵਿਜੇ, ਮੇਰੀ ਆਵਾਜ਼ ਸੁਣ ਪਾ ਰਹੇ ਹੋ?
ਜੀ ਪਰਮਿੰਦਰ।
ਵਿਜੇ, ਕੀ ਅਪਡੇਟ ਹੈ ਪਾਣੀ ਦੇ ਲੈਵਲ ਨੂੰ ਲੈ ਕੇ?
ਜੀ, ਅੱਜ ਦਾ ਜੋ ਡਾਟਾ ਨਾਪਿਆ ਗਿਆ ਉਹ 1378.46 ਫੁੱਟ ਨਾਪਿਆ ਗਿਆ ਹੈ। ਪਰਮਿੰਦਰ, ਇਸ ਦੇ ਨਾਲ ਇਹ ਵੀ ਦੱਸਣਾ ਚਾਹਾਂਗਾ ਕਿ ਜੋ ਖਤਰੇ ਦਾ ਨਿਸ਼ਾਨ ਹੈ ਉਹ 1380 ਫੁੱਟ ਦੱਸਿਆ ਗਿਆ, ਪਰ ਇਸ ਵਾਰ ਜੋ Pong Dam ਦੇ BBMB ਵਿਭਾਗ ਵੱਲੋਂ ਸਮੇਂ ਤੋਂ ਪਹਿਲਾਂ ਹੀ ਜਿਹੜਾ ਹੈ ਪਾਣੀ ਦਾ ਲੈਵਲ ਜਿਹੜਾ ਛੱਡ ਦਿੱਤਾ ਗਿਆ ਸੀ, ਪਾਣੀ ਬਿਆਸ ਦਰਿਆ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀ। ਉਸ ਦਾ ਕਾਰਨ ਇਹ ਸੀਗਾ ਕਿ ਜੋ BBMB ਦੇ ਚੀਫ ਦੇ ਵੱਲੋਂ ਦੱਸਿਆ ਗਿਆ ਸੀਗਾ, ਉਹਨਾਂ ਦਾ ਕਹਿਣਾ ਸੀਗਾ ਕਿ ਇਸ ਵਾਰ ਅਸੀਂ Pong Dam ਦੇ ਵਿੱਚ ਜਿਹੜਾ ਫਲੋ ਹੈ ਪਾਣੀ ਦਾ ਉਹ ਰੈਗੂਲਰ ਛੱਡਾਂਗੇ, ਪਰ ਹਲਕੇ ਫਲੋ ਦੇ ਨਾਲ ਛੱਡਾਂਗੇ ਔਰ ਰੈਗੂਲਰ ਪਾਣੀ ਜਾਏਗਾ, ਜਿਸ ਦੇ ਨਾਲ ਹੈ ਕਿ ਇਲਾਕੇ ਦੇ ਵਿੱਚ ਜੋ ਬਾੜ੍ਹ ਵਾਲੀ ਸਥਿਤੀ ਹੈ ਉਹ ਜ਼ਿਆਦਾ ਨਹੀਂ ਬਣੇਗੀ ਔਰ ਬਿਆਸ ਦਰਿਆ ਦਾ ਘੇਰਾ ਜਿਹੜਾ ਜ਼ਿਆਦਾ ਵੱਡਾ ਨਹੀਂ ਹੋਏਗਾ। ਇਸ ਦੇ ਨਾਲ ਅੱਜ ਵੀ ਜਿਹੜਾ ਦੀ ਆਪਾਂ ਗੱਲ ਕਰੀਏ ਤੇ 90 1 ਲੱਖ ਆਪਾਂ ਕਹਿ ਸਕਦੇ ਕਿ ਕਿਊਸਿਕ ਦੇ ਕਰੀਬ ਜੋ ਪਾਣੀ ਦੀ ਆਮਦ ਹੈ ਉਹ Pong Dam ਦੇ ਮਹਾਰਾਣਾ ਪ੍ਰਤਾਪ ਸਾਗਰ ਝੀਲ ਦੇ ਵਿੱਚ ਲਗਾਤਾਰ ਹੋ ਰਹੀ ਹੈ ਤੇ ਉਸ ਦੇ ਨਾਲ ਜੋ ਪਾਣੀ ਛੱਡਿਆ ਜਾ ਰਿਹਾ ਨੂੰ ਉਹ 56,000 ਕਿਊਸਿਕ ਜਿਹੜਾ ਲਗਾ ਔਰ ਕਈ ਦਿਨਾਂ ਤੋਂ 56,000 ਕਿਊਸਿਕ ਹੀ ਪਾਣੀ ਜਿਹੜਾ ਛੱਡਿਆ ਜਾ ਰਿਹਾ। ਜੀ ਪਰਮਿੰਦਰ।
ਠੀਕ ਹੈ ਵਿਜੇ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ Pong Dam ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਖਤਰੇ ਦਾ ਨਿਸ਼ਾਨ 1380 ਫੁੱਟ ਹੈ, ਪਰ ਜੇਕਰ ਤਾਜ਼ਾ ਅਪਡੇਟ ਦੀ ਗੱਲ ਕਰੀਏ ਤਾਂ ਪਾਣੀ ਦਾ ਪੱਧਰ 1378.40 ਫੁੱਟ ਤੇ ਪਹੁੰਚ ਚੁੱਕਾ ਹੈ।